ਔਜਲਾ ਸਾਹਿਬ, ਅੱਖਾਂ ਦਾ ਚੈੱਕਅਪ ਕੈਂਪ ਤੁਹਾਡੇ ਵੱਲੋਂ ਲਗਾਇਆ ਗਿਆ। ਪੰਜਾਬੀ ਇੰਡਸਟਰੀ ਦਾ ਇੱਕ ਐਸਾ ਨਾਮ ਹੋ ਤੁਸੀਂ, ਕੀ ਮਨ ਦੇ ਵਿੱਚ ਆਇਆ ਕਿ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਜਾਵੇ?
ਬਸ ਜੀ, ਇਹ ਤਾਂ ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ। ਇਦਾਂ ਹੀ ਅੱਗੇ ਫਿਊਚਰ ਦੇ ਵਿੱਚ ਵੀ ਕਰਦੇ ਰਵਾਂਗੇ ਜਿੰਨਾ ਕਿ ਸਾਡੇ ਵੱਲੋਂ ਪਰਮਾਤਮਾ ਸਾਨੂੰ ਬਲ ਬਖਸ਼ੂਗਾ ਜੀ। ਇਹ ਤਾਂ ਬਸ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਆ ਲੋਕਾਂ ਦੀ ਭਲਾਈ ਦੇ ਲਈ।
ਨਹੀਂ, ਇਹ ਤਾਂ ਕੰਮ ਉਹਨੇ ਬਹੁਤ ਵਧੀਆ ਕਰਿਆ। ਦੇਖੋ, ਇੱਥੇ ਇੱਥੇ ਨਾਲ ਕੀ ਜਾਣਾ, ਇਹੀ ਕੁਝ ਜਾਣਾ, ਹੋਰ ਤਾਂ ਕੁਛ ਨਹੀਂ ਜਾਣਾ। ਜੇ ਆਪਾਂ ਕਿਸੇ ਦੇ ਕੰਮ ਆ ਸਕੀਏ, ਕਿਸੇ ਗਰੀਬ ਗੁਰਬੇ ਦੇ ਉਹਦੀ ਬਣ ਜਾਵੇ ਨਿਗਾਹ, ਇੱਦੋਂ ਤਾਂ ਬੜਾ ਕੋਈ ਉਪਰਾਲਾ ਨਹੀਂ ਹੈ। ਜਿਹੜਾ ਉਹਨੇ ਉਹ ਕਰ ਰਿਹਾ ਕੰਮ, ਬਹੁਤ ਵਧੀਆ ਕਰ ਰਿਹਾ।
ਹਾਂਜੀ ਹਾਂਜੀ, ਨਹੀਂ, ਆਪਾਂ ਅੱਗੇ ਵੀ ਕੈਂਪ ਪਲਾਨ ਕਰ ਰਹੇ ਹਾਂ, ਇਹ ਇੱਕ ਸ਼ੁਰੂਆਤ ਆ। ਅੱਗੇ ਆਪਾਂ ਹੋਰ ਵੱਡੇ ਕੈਂਪ ਕਰਨ ਦੀ ਟਰਾਈ ਕਰਾਂਗੇ। ਜਿਹੜੀਆਂ ਵੀ ਚੀਜ਼ਾਂ ਜ਼ਰੂਰੀ ਨੇ, ਉਹ ਉਹਨਾਂ ਦੇ ਕੈਂਪ ਆਰਗੇਨਾਈਜ਼ ਕੀਤੇ ਜਾਣਗੇ।
ਕਰਨ ਔਜਲਾ ਦਾ ਇੱਕ ਦਿਲ 'ਚ ਖੁਆਇਸ਼ ਸੀ ਪਹਿਲਾਂ ਤੋਂ, ਬਚਪਨ ਵਿੱਚ ਬਚਪਨ ਵਿੱਚ ਉਹਦੀ ਖੁਆਇਸ਼ ਸੀ ਕਿ ਅੱਜ ਉਹ ਇੰਨਾ ਸੁਪਰਸਟਾਰ ਬਣ ਗਿਆ, ਕਲਾਕਾਰ ਆ, ਪਰ ਸਾਡੇ ਲਈ ਪਿੰਡ ਦਾ ਬੱਚਾ ਹੀ ਆ। ਪਿੰਡ ਦੀ ਭਲਾਈ ਲਈ ਉਹ ਹਰ ਪੱਖੋਂ, ਪਿੰਡ ਦੀ ਕੀ ਇਲਾਕੇ ਦੀ, ਕਿਤੇ ਵੀ ਕੋਈ ਇਸਦਾਂ ਦਾ ਕੋਈ ਵੀ ਕਿਸੇ ਦੀ ਗਰੀਬ ਦੀ ਜਾਂ ਮਦਦ ਕਰਨ ਮੌਕੇ ਅੱਜ ਵੀ ਇੱਥੇ ਵੀ ਬਹੁਤ ਜ਼ਿਆਦਾ ਮੇਰੇ ਖਿਆਲ ਢਾਈ ਸੌ ਦੇ ਕਰੀਬ ਮਰੀਜ਼ ਪਹੁੰਚੇ ਨੇ ਅੱਜ। ਖੁਦ ਮੈਂ ਵੀ ਚੈੱਕਅਪ ਕਰਾਇਆ ਅੱਖਾਂ ਦਾ ਤੇ ਅਸੀਂ ਉਹਨਾਂ ਵਿੱਚੋਂ ਤੀਹ ਪੈਂਤੀ ਨੂੰ ਅੱਜ ਉੱਥੇ ਆਪਰੇਸ਼ਨ ਤੇ ਲੈ ਕੇ ਜਾ ਰਹੇ ਹਾਂ। ਇਹ ਬਹੁਤ ਵਧੀਆ ਸੋਚ ਆ ਉਹਦੀ, ਥਿੰਕਿੰਗ ਆ ਕਰਨ ਔਜਲੇ ਦੀ, ਕਿਉਂਕਿ ਉਹਨੇ ਬਚਪਨ ਤੋਂ ਹੀ ਇੱਦਾਂ ਦੇ ਭਲਾਈ ਵਾਸਤੇ ਕੰਮਾਂ ਦੇ ਬਾਰੇ ਉਹਨੇ ਕਰਿਆ ਸੀ। ਜੋ ਇੱਥੇ ਅੱਜ ਦੇ ਕੈਂਪ ਦੀ ਸ਼ੁਰੂਆਤ ਆ, ਨੈਕਸਟ ਟਾਈਮ ਉਹ ਕਹਿੰਦਾ ਵੀ ਪਰਮਾਤਮਾ ਕਿਰਪਾ ਰੱਖੇ, ਆਪਾਂ ਹਰ ਸਾਲ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਾਂਗੇ।
ਔਜਲਾ ਸਾਹਿਬ, ਅੱਖਾਂ ਦਾ ਚੈੱਕਅਪ ਕੈਂਪ ਤੁਹਾਡੇ ਵੱਲੋਂ ਲਗਾਇਆ ਗਿਆ। ਪੰਜਾਬੀ ਇੰਡਸਟਰੀ ਦਾ ਇੱਕ ਐਸਾ ਨਾਮ ਹੋ ਤੁਸੀਂ, ਕੀ ਮਨ ਦੇ ਵਿੱਚ ਆਇਆ ਕਿ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਜਾਵੇ?
ਬਸ ਜੀ, ਇਹ ਤਾਂ ਬਸ ਪਿੰਡ ਦੀ ਸਾਰਿਆਂ ਦੀ ਸਹਾਇਤਾ ਨਾਲ, ਸਾਡੇ ਮਾਪਿਓ ਦੇ ਆਸ਼ੀਰਵਾਦ ਦੇ ਨਾਲ, ਬਸ ਥੋੜੀ ਜਿਹੀ ਤਾਂ ਸਾਡੇ ਵੱਲੋਂ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਹੈ ਜੀ ਸਾਰੇ ਪਿੰਡ ਦੇ ਲਈ ਤੇ ਪਿੰਡ ਦੇ ਆਲੇ ਦੁਆਲੇ ਨਿਵਾਸੀਆਂ ਦੇ ਲਈ। ਇਦਾਂ ਹੀ ਅੱਗੇ ਫਿਊਚਰ ਦੇ ਵਿੱਚ ਵੀ ਕਰਦੇ ਰਵਾਂਗੇ ਜਿੰਨਾ ਕਿ ਸਾਡੇ ਵੱਲੋਂ ਪਰਮਾਤਮਾ ਸਾਨੂੰ ਬਲ ਬਖਸ਼ੂਗਾ ਜੀ। ਇਹ ਤਾਂ ਬਸ ਇੱਕ ਥੋੜੀ ਜਿਹੀ ਕੋਸ਼ਿਸ਼ ਹੀ ਆ ਲੋਕਾਂ ਦੀ ਭਲਾਈ ਦੇ ਲਈ, ਜਿੰਨਾ ਕੁ ਹੋ ਰਿਹਾ ਬਸ ਕਰ ਰਹੇ ਆ। ਤੁਹਾਡਾ ਸਾਰਿਆਂ ਦਾ thank you, ਤੁਸੀਂ ਸਾਰਿਆਂ ਨੇ ਆ ਕੇ you know ਮਾਣ ਦਿੱਤਾ ਜੀ ਸਾਰਿਆਂ ਨੇ। Thank you so much ਤੁਹਾਡਾ ਸਾਰਿਆਂ ਦਾ।
ਤੇ ਗੱਲ ਕਰੀਏ ਪੰਜਾਬੀ ਇੰਡਸਟਰੀ ਦੀ, ਕਿੰਨਾ ਕੁ ਹੁੰਗਾਰਾ ਮਿਲਿਆ ਕਿ ਕੋਈ ਸਾਥੀ ਜਿਹੜੇ ਹੋਣਗੇ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਮੈਸੇਜ ਜਾ ਰਿਹਾ, ਉਹਨਾਂ ਦਾ ਕਿੰਨਾ ਕੁ ਤੁਹਾਨੂੰ ਸਾਥ ਮਿਲਿਆ?
ਹਾਂਜੀ ਹਾਂਜੀ, ਇਹ ਸਿਰਫ ਸਾਥ ਤਾਂ ਬਾਈ ਜੀ ਹਲੇ ਤਾਂ ਅਸੀਂ ਉਹ ਲੱਗੇ ਆ ਜੀ, ਮੇਰੇ ਆਪਣੇ ਪਿੰਡ ਵਾਲਿਆਂ ਦਾ ਹੀ ਸਾਥ ਆ ਜੀ ਹਲੇ ਤਾਂ। ਪਰ ਮੈਂ ਜ਼ਰੂਰ ਆਪਣੇ ਬਾਕੀ ਕਲਾਕਾਰ ਵੀਰਾਂ ਨੂੰ ਵੀ ਕਹੂੰਗਾ ਵੀ ਇਹ ਅਵੇਅਰਨੈਸ ਆ ਜਿਹੜੀ ਫੈਲਾਈ ਜਾਵੇ ਜੀ ਆਪਣੇ ਪਿੰਡਾਂ ਦੇ ਵਿੱਚ, ਅੱਖਾਂ ਦਾ ਚੈੱਕਅਪ ਆਪਣੇ ਬਜ਼ੁਰਗਾਂ ਦੇ ਲਈ ਜਾਂ ਆਪਣੇ ਜਿੰਨੇ ਵੀ ਮਾਂ ਪਿਓ ਹੈਗੇ ਆ ਨਾ ਜੀ, ਉਹਨਾਂ ਦੀ ਸਹਾਇਤਾ ਦੇ ਵਿੱਚ ਜਿੰਨਾ ਵੀ ਆਪਾਂ ਕੰਮ ਕਰ ਸਕਦੇ ਹਾਂ ਆਪਾਂ ਸਾਰੇ ਇਕੱਠੇ ਹੋ ਕੇ ਕਰੀਏ ਜੀ। ਇਹ ਚੀਜ਼ਾਂ ਜ਼ਰੂਰੀ ਨੇ। ਹਰੇਕ ਸਾਲ ਸਾਡੀ ਵੀ ਕੋਸ਼ਿਸ਼ ਰਿਹਾ ਕਰੂਗੀ ਕੁਛ ਨਾ ਕੁਛ ਇਦਾਂ ਦਾ ਕਰਦੇ ਰਹੀਏ ਜੀ ਪਿੰਡਾਂ ਦੇ ਵਿੱਚ।
ਬਿਲਕੁਲ, ਤਾਂ ਅੱਗੇ ਅੱਗੇ ਲਈ ਹੋਰ ਤੁਸੀਂ ਕਹਿ ਰਹੇ ਹੋ ਕਿ ਅੱਗੇ ਲਈ ਹੋਰ ਜਿਹੜੇ ਹੈਗੇ ਕੈਂਪ ਜਿਹੜੇ ਹੈਗੇ ਇਸੇ ਤਰ੍ਹਾਂ ਲਗਾਏ ਜਾਣਗੇ, ਹੋਰ ਕੀ ਕੀ ਕਿਸ ਤਰ੍ਹਾਂ ਦੇ ਤੁਸੀਂ ਹਾਲੇ ਇੱਕ ਪਿੰਡ ਤੋਂ ਤੁਸੀਂ ਆਪਣੇ ਪਿੰਡ ਤੋਂ ਜਿਹੜਾ ਤੁਹਾਡਾ ਜੱਦੀ ਪਿੰਡ ਆ ਉੱਥੋਂ ਤੁਸੀਂ ਸ਼ੁਰੂਆਤ ਕੀਤੀ ਹੈ, ਅੱਗੇ ਕੀ ਮਨ ਦੇ ਵਿੱਚ ਚੱਲ ਰਿਹਾ ਹੋਰ?
ਬਸ ਬਾਈ ਜੀ, ਹੌਲੀ ਹੌਲੀ ਇਦਾਂ ਹੀ ਡਾਕਟਰ ਸਾਹਿਬ ਦੀਆਂ ਸਲਾਹਾਂ ਲਵਾਂਗੇ ਜੀ, ਜਿਹੜੀ ਚੀਜ਼ਾਂ ਦੀ ਲੋੜ ਹੈਗੀ ਆ ਆਪਣੇ ਪੇਸ਼ੈਂਟਸ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੈਗੇ ਆ ਜੀ, ਕੁਝ ਵੀ ਇਦਾਂ ਹੀ ਹੌਲੀ ਹੌਲੀ ਪਤਾ ਲੱਗੂਗਾ ਜੀ। ਅਸੀਂ ਵੀ ਹਲੇ ਸ਼ੁਰੂਆਤ ਹੀ ਕਰ ਰਹੇ ਹਾਂ, ਜੋ ਵੀ ਬਾਬਾ ਕਰਾਊਗਾ ਜੀ ਹੌਲੀ ਹੌਲੀ ਕਰੀ ਜਾਵਾਂਗੇ ਆਪਣੇ ਆਪ ਹੀ, ਹਨਾ ਜੀ।
ਤੁਸੀਂ ਕਰਨ ਔਜਲਾ ਦੇ ਚਾਚਾ ਜੀ ਹੋ ਤੇ ਕਰਨ ਵੱਲੋਂ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਗਾਇਕੀ ਦੇ ਨਾਲ ਨਾਲ ਇੱਕ ਸਮਾਜ ਭਲਾਈ ਦਾ ਵੀ ਕੰਮ ਕੀਤਾ ਗਿਆ।
ਨਹੀਂ, ਇਹ ਤਾਂ ਕੰਮ ਉਹਨੇ ਬਹੁਤ ਵਧੀਆ ਕਰਿਆ। ਦੇਖੋ, ਇੱਥੇ ਇੱਥੇ ਨਾਲ ਕੀ ਜਾਣਾ, ਇਹੀ ਕੁਝ ਜਾਣਾ, ਹੋਰ ਤਾਂ ਕੁਛ ਨਹੀਂ ਜਾਣਾ। ਜੇ ਆਪਾਂ ਕਿਸੇ ਦੇ ਕੰਮ ਆ ਸਕੀਏ, ਕਿਸੇ ਗਰੀਬ ਗੁਰਬੇ ਦੇ ਉਹਦੀ ਬਣ ਜਾਵੇ ਨਿਗਾਹ, ਇੱਦੋਂ ਤਾਂ ਬੜਾ ਕੋਈ ਉਪਰਾਲਾ ਨਹੀਂ ਹੈ। ਜਿਹੜਾ ਉਹਨੇ ਉਹ ਕਰ ਰਿਹਾ ਕੰਮ ਬਹੁਤ ਵਧੀਆ ਕਰ ਰਿਹਾ। ਇੱਧਰ ਲੈ ਲਓ ਹੁਣ ਸ਼ੋਅ।
ਤੇ ਗੱਲ ਕਰੀਏ ਕਿੰਨੇ ਕੁ ਹੁਣ ਤੱਕ ਪੇਸ਼ੈਂਟ, ਜਿੱਦਾਂ ਕਿ ਦੋ ਸੌ ਦਸ ਦੇ ਕਰੀਬ ਕਹਿੰਦੇ ਆ ਚੁੱਕੇ ਨੇ।
ਦੋ ਸੌ ਢਾਈ ਸੌ ਹੋ ਗਿਆ ਹੁਣ ਤਾਂ, ਹੁਣ ਮਰੀਜ਼ ਆ ਜਦ ਤੋਂ ਬਾਅਦ ਹੋਰ ਆ ਗਏ ਨਾ, ਢਾਈ ਸੌ ਦੇ ਕਰੀਬ ਮੇਰੇ ਖਿਆਲ ਮਰੀਜ਼ ਆ ਚੁੱਕੇ ਹੁਣ ਤੱਕ।
ਹੂੰ ਜਿੱਦਾਂ ਕਿ ਹੁਣ ਚੈੱਕਅਪ ਕੈਂਪ ਚੱਲ ਰਿਹਾ, ਤੁਹਾਡੀ ਗੱਲ ਹੋ ਰਹੀ ਹੈ ਬਾਰ-ਬਾਰ ਉਹਨਾਂ ਨਾਲ, ਪੁੱਛ ਰਹੇ ਨੇ?
ਹਾਂਜੀ ਹਾਂ, ਤੁਹਾਡੇ ਸਾਹਮਣੇ ਹੋਈ ਆ ਪਹਿਲਾਂ ਦੋ ਸਵੇਰੇ ਵੀ ਹੋਈ ਆ, ਹੁਣ ਵੀ ਹੋਈ ਆ, ਵਾਰ ਵਾਰ ਹੋ ਰਹੀ ਹੈ ਗੱਲ।
ਹੂੰ ਅੱਛਾ, ਅੱਗੇ ਲਈ ਕੀ ਕੀ ਕਹਿ ਰਹੇ ਨੇ ਵੀ ਆਪਾਂ ਹੋਰ ਅੱਖਾਂ ਤੋਂ ਇੱਕ
ਅੱਗ ਅੱਗੇ ਅੱਗੇ ਤੋਂ ਵੀ ਉਹ ਕਹਿੰਦਾ ਕੋਸ਼ਿਸ਼ ਕਰਾਂਗੇ ਜੇ ਆਪਾਂ ਵੱਧ ਤੋਂ ਵੱਧ ਹੋਰ ਲਗਾ ਸਕੀਏ ਕੈਂਪ ਅਤੇ ਕਿਸੇ ਦਾ ਭਲਾ ਹੋ ਸਕੇ। ਠੀਕ ਹੈ, ਵਧੀਆ।
ਪਿੰਡ ਵਾਸੀ ਦੱਸ ਰਹੇ ਨੇ ਕਿ ਸਮਾਜ ਭਲਾਈ ਦੇ ਹੋਰ ਵੀ ਪਿੰਡ ਦੇ ਵਿੱਚ ਉਹਨਾਂ ਵੱਲੋਂ ਕੰਮ ਕੀਤੇ ਗਏ ਨੇ, ਜਿੱਦਾਂ ਕਿ ਕਿਸੇ ਗਰੀਬ ਦੀ ਕਿਸੇ ਨੂੰ ਲੋੜ ਆ, ਕਿਤੇ ਛੱਤ ਗਿਰਨ ਵਾਲੀ, ਉਹ ਵੀ ਕੰਮ ਕੀਤੇ ਗਏ ਨੇ।
ਹਾਂ ਹਾਂ ਕਰ ਨਾ ਨਾ ਹਾਂ, ਉਹ ਵੀ ਕਰਨੇ। ਇੱਥੇ ਪਾਣੀ ਵਾਲਾ ਵਾਟਰ ਕੂਲਰ ਲਵਾਇਆ, ਜੋ ਬੱਚੇ ਪਾਣੀ ਘਰੋਂ ਲੈ ਕੇ ਆਉਂਦੇ ਸੀ, ਉਹ ਪੀਣ ਵਾਸਤੇ ਬੜਾ ਉਹ ਲਵਾਇਆ ਵਾਟਰ ਕੂਲਰ ਅਤੇ ਅਤੇ ਹੁਣ ਬੱਚੇ ਬਹੁਤ,
ਹੂੰ ਅੱਜ ਦੀ ਗੱਲ ਕਰੀਏ, ਕਰਨ ਔਜਲਾ ਵੱਲੋਂ ਕੀ ਮੈਸੇਜ ਹੋਊਗਾ ਕੋਈ ਖਾਸ? ਉਹਨਾਂ ਦੇ ਜਿਹੜੇ ਫੋਲੋ ਕਾਫੀ ਨੇ, ਉਹਨਾਂ ਦੇ ਫੈਨਸ ਬਹੁਤ ਨੇ, ਤੇ ਕੀ ਉਹਨਾਂ ਲਈ ਕੀ ਮੈਸੇਜ ਹੋਊਗਾ ਕਰਨ ਵੱਲੋਂ?
ਹਾਂ ਬਹੁਤ ਆ ਰਹੇ ਨੇ। ਮੈਂ ਉਹਨਾਂ ਬੰਦਿਆਂ ਤਾਂ ਇਹੀ ਆ ਵੀ ਆਪਦਾ ਰਾਜੀ ਖੁਸ਼ੀ ਰਹਿਣ ਬਸ, ਹੋਰ ਮੈਸੇਜ ਕੀ ਹੈ। ਹੂੰ ਚਲੋ ਠੀਕ। ਇੱਧਰ।
ਆ ਭਾਜੀ, ਤੁਸੀਂ ਕਰਨ ਔਜਲਾ ਦੇ ਬ੍ਰਦਰ ਹੋ, ਕੀ ਕਹਿਣਾ ਚਾਹੁੰਦੇ ਹੋ ਕਰਨ ਵੱਲੋਂ ਜਿਹੜੇ ਵੱਡਾ ਉਪਰਾਲਾ ਕੀਤਾ ਗਿਆ ਅੱਖਾਂ ਦਾ ਚੈੱਕਅਪ ਕੈਂਪ ਲਗਾ?
ਇਹ ਬਹੁਤ ਵਧੀਆ ਉਪਰਾਲਾ ਹੈ। ਆਪਾਂ ਸਵੇਰ ਤੋਂ ਦਸ ਵਜੇ ਤੋਂ ਦੋ ਵਜੇ ਦਾ ਕੈਂਪ ਸੀਗਾ। ਇੱਥੇ ਆਪਾਂ ਢਾਈ ਸੌ ਤੋਂ ਪਲੱਸ ਪੇਸ਼ੈਂਟ ਨੂੰ ਡੀਲ ਕਰ ਚੁੱਕੇ ਹਾਂ ਅਤੇ ਵੀਹ ਆਪਣੇ ਕੋਲ ਪੇਸ਼ੈਂਟ ਹੈ ਜਿਨ੍ਹਾਂ ਦੀ ਸਰਜਰੀ ਹੋਏਗੀ।
ਹੂੰ ਹੂੰ
ਆਪਾਂ ਉਰੇ ਪਿਕ ਕਰਨਾ ਆ ਅਤੇ ਪਰਸਨ ਨੂੰ ਉਰੇ ਡਰੋਪ ਕਰ ਦੇਣਾ। ਉਹਨਾਂ ਦਾ ਰਹਿਣ ਦਾ, ਉਹਨੇ ਖਾਣ ਪੀਣ ਦਾ ਵੀ ਪ੍ਰਬੰਧ ਆਪਣੇ ਵੱਲੋਂ ਕੀਤਾ ਹੋਇਆ।
ਤੇ ਕਰਨ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਕਿ ਬਾਰ-ਬਾਰ ਤੁਹਾਨੂੰ ਪੁੱਛ ਰਹੇ ਨੇ ਵੀ ਕਿੰਨਾ ਕੁ ਪੇਸ਼ੈਂਟ ਚੁੱਕੇ ਨੇ?
ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੂੰ ਸਾਰੀ ਅਪਡੇਟ ਜਾ ਰਹੀ ਆ ਵੀ ਕਿੱਦਾਂ ਪ੍ਰਬੰਧ ਹੋਇਆ, ਲੰਗਰ ਦਾ ਕਿੱਦਾਂ ਪ੍ਰਬੰਧ ਆ ਅਤੇ ਦਵਾਈਆਂ ਦਾ ਕਿੱਦਾਂ ਪ੍ਰਬੰਧ ਆ, ਵੀ ਸਾਰਿਆਂ ਦਾ ਟਰੀਟਮੈਂਟ ਹੋ ਰਿਹਾ ਆ, ਸਾਰੀ ਅਪਡੇਟ ਉਹਨਾਂ ਨੂੰ ਜਾ ਰਹੀ ਆ।
ਹੂੰ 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 ਤੇ ਹੋਰ ਇਸ ਤੋਂ ਇਲਾਵਾ ਕੀ ਅੱਗੇ ਦੀ ਉਹਨਾਂ ਦੀ ਕੀ ਪਲਾਨਿੰਗ ਕੀ ਹੈ ਕਿ ਜੇ ਕਿਉਂਕਿ ਅੱਖਾਂ ਦੇ ਕੈਂਪ ਤੋਂ ਸ਼ੁਰੂਆਤ ਕੀਤੀ ਗਈ ਹੈ?
ਆਪਾਂ ਹਾਂਜੀ ਹਾਂਜੀ ਨਹੀਂ, ਆਪਾਂ ਅੱਗੇ ਵੀ ਕੈਂਪ ਪਲਾਨ ਕਰ ਰਹੇ ਹਾਂ। ਇਹ ਇੱਕ ਸ਼ੁਰੂਆਤ ਆ, ਅੱਗੇ ਆਪਾਂ ਹੋਰ ਵੱਡੇ ਕੈਂਪ ਕਰਨ ਦੀ ਟਰਾਈ ਕਰਾਂਗੇ।
ਹੂੰ ਹੂੰ ਹੂੰ
ਜਿਹੜੀਆਂ ਵੀ ਚੀਜ਼ਾਂ ਜ਼ਰੂਰੀ ਨੇ ਉਹ ਉਹਨਾਂ ਦੇ ਕੈਂਪ ਔਰਗਨਾਈਜ਼ ਕੀਤੇ ਜਾਣਗੇ।
ਤੁਸੀਂ ਭਾਜੀ ਕੀ ਮੈਸੇਜ ਦੇਣਾ ਚਾਹੋਗੇ ਕਰਨ ਔਜਲਾ ਜੀ ਨੂੰ, ਜਿਵੇਂ ਉਹ ਗਾਇਕੀ 'ਚ ਐਡੇ ਬੜੇ ਹੋ?
ਨਹੀਂ, ਮਤਲਬ ਕਿੱਦਾਂ?
ਉਹਨਾਂ ਦੀ ਤਰਫ ਤੋਂ ਕੀ ਮੈਸੇਜ ਆ ਹੋਰ ਗਾਇਕਾਂ, ਹੋਰ ਇੰਡਸਟਰੀ ਲਈ?
ਨਹੀਂ ਨਹੀਂ, ਇਹੀ ਮੈਸੇਜ ਹੈ ਵੀ ਆਪਾਂ ਨੂੰ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਆਪਣੇ ਗੁਰੂ ਵੀ ਕਹਿੰਦੇ ਦਸਵੰਧ ਕੱਢੋ, ਜੋ ਵੀ ਜ਼ਰੂਰੀ ਆ, ਜਿਨ੍ਹਾਂ ਨੂੰ ਵੀ ਜ਼ਰੂਰਤ ਆ, ਆਪਾਂ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਆ।
ਹੂੰ
ਇੱਦਾਂ ਹੀ ਆਪਣਾ ਪੰਜਾਬ ਸੋਹਣਾ ਬਣੇਗਾ।
ਠੀਕ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਿਕੰਦਰ ਸਿੰਘ।
ਸਿਕੰਦਰ ਜੀ, ਕਰਨ ਔਜਲਾ ਵੱਲੋਂ ਇੱਕ ਅ, ਅੱਖਾਂ ਦਾ ਚੈੱਕਅਪ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਕਰਨ ਔਜਲਾ ਦਾ ਇੱਕ ਦਿਲ 'ਚ ਖੁਆਇਸ਼ ਸੀ ਪਹਿਲਾਂ ਤੋਂ, ਬਚਪਨ ਵਿੱਚ ਬਚਪਨ ਵਿੱਚ ਉਹਦੀ ਖੁਆਇਸ਼ ਸੀ ਕਿ ਅੱਜ ਉਹ ਇੰਨਾ ਸੁਪਰਸਟਾਰ ਬਣ ਗਿਆ, ਕਲਾਕਾਰ ਆ, ਪਰ ਸਾਡੇ ਲਈ ਪਿੰ- ਪਿੰਡ ਦਾ ਬੱਚਾ ਹੀ ਆ। ਪਿੰਡ ਦੀ ਭਲਾਈ ਲਈ ਉਹ ਹਰ ਪੱਖੋਂ, ਪਿੰਡ ਦੀ ਕੀ ਇਲਾਕੇ ਦੀ, ਕਿਤੇ ਵੀ ਕੋਈ ਇਸਦਾਂ ਦਾ ਕੋਈ ਵੀ ਕਿਸੇ ਦੀ ਗਰੀਬ ਦੀ ਜਾਂ ਮਦਦ ਕਰਨ ਮੌਕੇ ਅੱਜ ਵੀ ਇੱਥੇ ਵੀ ਬਹੁਤ ਜ਼ਿਆਦਾ ਮੇਰੇ ਖਿਆਲ ਢਾਈ ਸੌ ਦੇ ਕਰੀਬ ਮਰੀਜ਼ ਪਹੁੰਚੇ ਨੇ ਅੱਜ। ਖੁਦ ਮੈਂ ਵੀ ਚੈੱਕਅਪ ਕਰਾਇਆ ਅੱਖਾਂ ਦਾ ਤੇ ਅਸੀਂ ਉਹਨਾਂ ਵਿੱਚੋਂ ਤੀਹ ਪੈਂਤੀ ਨੂੰ ਅੱਜ ਉੱਥੇ ਆਪਰੇਸ਼ਨ ਤੇ ਲੈ ਕੇ ਜਾ ਰਹੇ ਹਾਂ। ਇਹ ਬਹੁਤ ਵਧੀਆ ਸੋਚ ਆ ਉਹਦੀ, ਥਿੰਕਿੰਗ ਆ ਕਰਨ ਔਜਲੇ ਦੀ, ਕਿਉਂਕਿ ਉਹਨੇ ਬਚਪਨ ਤੋਂ ਹੀ ਇੱਦਾਂ ਦੇ ਭਲਾਈ ਵਾਸਤੇ ਕੰਮਾਂ ਦੇ ਬਾਰੇ ਉਹਨੇ ਕਰਿਆ ਸੀ। ਜੋ ਇੱਥੇ ਅੱਜ ਦੇ ਕੈਂਪ ਦੀ ਸ਼ੁਰੂਆਤ ਆ, ਨੈਕਸਟ ਟਾਈਮ ਉਹ ਕਹਿੰਦਾ ਵੀ ਪ੍ਰਮਾਤਮਾ ਕਿਰਪਾ ਰੱਖੇ, ਆਪਾਂ ਹਰ ਸਾਲ ਇਸ ਤਰ੍ਹਾਂ ਦੇ ਕੈਂਪ ਲਗਾਉਂਦੇ ਰਹਾਂਗੇ ਤੇ ਲੋੜਵੰਦਾਂ ਨੂੰ ਜੋ ਵੀ ਸਮਾਨ ਆ ਉਹ ਦੇਵਾਂਗੇ। ਕੈਂਪ ਤੋਂ ਇਲਾਵਾ ਵੀ ਉਹਨੇ ਪਿੰਡ ਵਿੱਚ ਭਲਾਈ ਦੇ ਕੰਮ ਕੀਤੇ ਨੇ, ਜਿਸ ਤਰ੍ਹਾਂ ਇੱਕ ਗਰੀਬ ਦਾ ਮਕਾਨ, ਉਹਦਾ ਛੱਤ ਗਿਰਨ ਵਾਲੀ ਸੀ ਤੇ ਉਸ ਦਾ ਮਕਾਨ ਬਣਾ ਕੇ ਉਸਨੇ ਉਹਦੀ ਮ- ਮਾਲੀ ਮਦਦ ਕੀਤੀ ਸੀ। ਹਾਂਜੀ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਸ਼ਮੀਰਾ ਸਿੰਘ।
ਹਾਂਜੀ।
ਅ, ਲਾਗੇ ਹੀ ਪਿੰਡ ਆ ਫੈਜ਼ਗੜ੍ਹ, ਮੈਂ ਉੱਥੇ ਸਾਬਕਾ ਸਰਪੰਚ ਹਾਂ। ਅਤੇ ਸਾਨੂੰ ਜਦੋਂ ਇਸ ਬਾਰੇ ਪਤਾ ਲੱਗਾ ਕਿ ਸਰਦਾਰ ਕਰਨ ਸਿੰਘ ਔਜਲਾ, ਜੋ ਕਿ ਗਾਇਕੀ ਵਿੱਚ ਬਹੁਤ ਪ੍ਰਸਿੱਧ ਨੇ, ਪਰ ਉਹਨਾਂ ਨੇ ਆਹ ਇੱਕ ਬਹੁਤ ਵੱਡਾ ਗਰੀਬਾਂ ਵਾਸਤੇ ਉਪਰਾਲਾ ਕੀਤਾ, ਪਿੰਡ ਦੇ ਵਿੱਚ ਇਹ ਕੈਂਪ ਲਗਾਇਆ। ਕੈਂਪ ਦੇ ਵਿੱਚ ਅਸੀਂ ਵੀ, ਮੈਂ ਵੀ ਅੱਖਾਂ ਦਿਖਾਈਆਂ ਨੇ, ਹੋਰ ਵੀ ਮਰੀਜ਼ ਆਏ ਨੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਪਰਮਾਤਮਾ ਉਹਨਾਂ ਨੂੰ ਗਾਇਕੀ ਵਿੱਚ ਅਤੇ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।